ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇੰਦਰਜੀਤ ਸਿੰਘ, ਸੈਕਟਰੀ ਅ, ਗ੍ਰਾਮ ਵਾਟਰ ਸਪਲਾਈ ਪਿੰਡ ਸੱਤੋਵਾਲੀ ਤੋਂ। ਜੋ ਅੱਜ ਦੀ ਮੀਟਿੰਗ ਹੋਈ ਹੈ, ਉਸ ਸੰਬੰਧ ਵਿੱਚ ਅੱਜ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਅਸੀਂ ਅੱਜ ਕਮੇਟੀ ਵੱਲੋਂ ਮਤੇ ਪਾਸ ਕੀਤੇ ਆ, ਦੋ ਮਤੇ ਪਾਸ ਕੀਤੇ ਆ, ਜਿਸ ਵਿੱਚ ਇੱਕ ਤਾਂ ਅਸੀਂ ਸਾਰਿਆਂ ਦੀ ਸਹੂਲਤ ਵਾਸਤੇ, ਪਿੰਡ ਦੀ ਸਹੂਲਤ ਵਾਸਤੇ ਨਾ ਅਸੀਂ ਦੋ ਕੰਮ ਕੀਤੇ ਆ ਵੀ ਪਹਿਲਾਂ ਇਹ ਚਾਰ ਸੌ ਰੁਪਇਆ ਜਾਂ ਚੌਦਾਂ ਸੌ ਰੁਪਇਆ ਸਿਕਿਉਰਿਟੀ ਲੈਂਦੇ ਸੀ ਸਾਰਿਆਂ ਤੇ, ਠੀਕ ਹੈ ਜੀ, ਜੋ ਸਿਕਿਉਰਿਟੀ ਕਿਸੇ ਦੇ ਕੰਮ ਨਹੀਂ ਆ ਰਹੀ। ਤੋ ਅਸੀਂ ਹੁਣ ਕੀ ਕੀਤਾ ਆ ਵੀ ਉਹ ਜਿਹੜੀ ਸਿਕਿਉਰਿਟੀ ਆ ਬੰਦ ਕਰ ਦਿੱਤੀ ਹੈ। ਕਿਸੇ ਨੇ ਵੀ ਪਿੰਡ ਵਾਸੀ ਨੇ ਕੋਈ ਕਨੈਕਸ਼ਨ ਲੈਣਾ ਆ, ਉਹਨੂੰ ਕੋਈ ਸਿਕਿਉਰਿਟੀ ਜਮ੍ਹਾਂ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਇੱਕ ਨਾਰਮਲ ਪੇਪਰ ਦੇ ਉੱਤੇ ਐਪਲੀਕੇਸ਼ਨ ਸਾਨੂੰ ਦਿਓ, ਸਾਨੂੰ ਦੱਸੋ ਵੀ ਅਸੀਂ ਕਨੈਕਸ਼ਨ ਲਾਉਣਾ ਆ, ਪਾਣੀ ਦਾ ਕਨੈਕਸ਼ਨ ਲੈਣਾ ਆ, ਤੁਹਾਨੂੰ ਅਸੀਂ ਉਹਦੀ ਇਜਾਜ਼ਤ ਦੇਵਾਂਗੇ। ਤੁਸੀਂ ਆਪਣਾ ਪਲੰਬਰ ਲਿਆਓ, ਆਪਣਾ ਸਾਰਾ ਕੁਝ ਲਿਆਓ, ਸਮਾਨ ਤੁਸੀਂ ਲੈ ਕੇ ਆਉਣਾ ਹੈ, ਮੀਟਰ ਤੁਸੀਂ ਲੈ ਕੇ ਆਉਣਾ ਆ। ਸੋ ਆਪਣਾ ਲਿਆ ਕੇ ਆਪਣਾ ਉਹ ਜਿਹੜੇ ਆ ਤੁਸੀਂ ਉੱਥੋਂ ਕਨੈਕਸ਼ਨ ਅਸੀਂ ਕੋਲ ਖੜ ਕੇ ਦਵਾਵਾਂਗੇ ਤੇ ਉਸ ਉਸ ਮਹੀਨੇ ਤੋਂ ਤੁਹਾਡਾ ਜਿਹੜਾ ਇੱਕ ਮਹੀਨੇ ਦਾ ਬਿੱਲ ਆਇਆ ਕਰੇਗਾ ਸੌ ਰੁਪਈਆ ਜੋ ਪਹਿਲਾਂ ਰੱਖਿਆ ਹੋਇਆ, ਇਸ ਤੋਂ ਇਲਾਵਾ ਤੁਹਾਡਾ ਕੋਈ ਖਰਚਾ ਨਹੀਂ ਹੈ। ਸੋ ਇਹ ਅਸੀਂ ਇੱਕ ਸਹੂਲਤ ਤੁਹਾਡੇ ਵਾਸਤੇ ਲਿਆਂਦੀ ਹੈ। ਅਸੀਂ ਚਾਹੁੰਦੇ ਹਾਂ ਵੀ ਪਿੰਡ ਨੂੰ ਹਰ ਇੱਕ ਤਰ੍ਹਾਂ ਦੀ ਸਹੂਲਤ ਹੋਣੀ ਚਾਹੀਦੀ ਹੈ। ਸੋ ਇੱਕ ਇਹ ਅਸੀਂ ਫੈਸਲਾ ਲਿਆ ਆ। ਦੂਜਾ ਇਸ ਕਮੇਟੀ ਦਾ ਫੈਸਲਾ ਇਹ ਆ ਵੀ ਜਿਵੇਂ ਕਿ ਅਹ, ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਸੀ ਕਿ ਅਸੀਂ ਪਿੰਡ ਦੇ ਵਿੱਚ ਵਾਟਰ ਸਪਲਾਈ ਦੇ ਵਿੱਚ ਆਲੇ ਦੁਆਲੇ ਜਿਹੜਾ ਬਹੁਤ ਹਨੇਰਾ ਰਹਿੰਦਾ ਸੀਗਾ, ਅਹ, ਉੱਥੇ ਕੋਈ ਚੋਰੀ ਹੋਣ ਦਾ ਖਤਰਾ ਸੀ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਜਿਹੜੀਆਂ ਅਹ, ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਸੀ, ਰਸਤੇ ਦੇ ਵਿੱਚ ਜਾਣ ਆਉਣ ਦਾ ਖਤਰਾ ਸੀ। ਉੱਥੇ ਅਸੀਂ ਲਾਈਟਾਂ ਲਾਈਆਂ, ਅੱਠ ਲਾਈਟਾਂ ਲਾਈਆਂ, ਤਾਰਾਂ ਤੁਰਾਂ ਆਈਆਂ, ਹੋਰ ਸਮਾਨ ਆਇਆ, ਉਹ ਤਕਰੀਬਨ ਚੌਦਾਂ ਪੰਦਰਾਂ ਹਜ਼ਾਰ ਰੁਪਏ ਦਾ ਅਸੀਂ ਖਰਚਾ ਕੀਤਾ ਹੈ, ਉਸ ਤੋਂ ਜ਼ਿਆਦਾ ਵੀ ਹੋਇਆ ਕੁਝ, ਮੇਰੀ ਲੇਬਰ ਵੀ ਗਈ ਹੈ। ਸੋ ਉਹਦੇ ਬਾਰੇ ਸਾਰਿਆਂ ਨੂੰ ਇਸ ਬਾਰੇ ਦੱਸਿਆ ਗਿਆ। ਸੋ ਅੱਜ ਦੀ ਮੀਟਿੰਗ ਦਾ ਸਾਡਾ ਮੇਨ ਮਕਸਦ ਜਿਹੜਾ ਸੀ ਸਾਰਿਆਂ ਨੂੰ ਦੱਸਣਾ ਵੀ ਕੀ ਕੰਮ ਹੋਇਆ। ਸੋ ਸਾਡੇ ਜਿੰਨੇ ਵੀ YouTube channel ਤੇ ਗ੍ਰਾਮ ਪੰਚਾਇਤ ਪਿੰਡ ਸੱਤੋਵਾਲੀ ਇੱਕ ਸੌ ਤਰਤਾਲੀ ਦੇ ਨਾਲ ਜੁੜੇ ਆ, ਉਹਨਾਂ ਸਾਰਿਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਜਿਨ ਤੁਹਾਡੀ ਇਹ ਪੰਚਾਇਤ ਜਿਹੜੀ ਹੈ, ਇਹ ਗ੍ਰਾਮ ਵਾਟਰ ਸਪਲਾਈ ਕਮੇਟੀ ਜਿਹੜੀ ਹੈ, ਤੁਹਾਡੇ ਹੱਕ ਵਾਸਤੇ ਇਹ ਸਾਰੇ ਕੰਮ ਕਰ ਰਹੀ ਹੈ। ਬਾਕੀ ਸਰਪੰਚ ਸਾਹਿਬ ਤੇ ਉਹਨਾਂ ਦੇ ਬਿਆਨ ਵੀ ਤੁਸੀਂ ਸੁਣ ਲਿਓ ਕਿ ਚੇਅਰਮੈਨ ਸਾਹਿਬ ਤੁਹਾਡੇ ਨਾਲ ਉਹ ਵੀ ਤਾਂ ਮੁਖਾਤਬ ਹੋਣਗੇ, ਬੀਬੀਆਂ ਸਾਰੀਆਂ ਮੁਖਾਤਬ ਹੋਣਗੀਆਂ ਤੇ ਤੁਹਾਡੇ ਨਾਲ ਗੱਲਬਾਤ ਕਰਨਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹਨੇ ਵੀ ਹੁਣ ਕੋਈ ਕਨੈਕਸ਼ਨ ਲੈਣਾ ਆ, ਉਹ ਸਾਨੂੰ ਇੱਕ ਐਪਲੀਕੇਸ਼ਨ ਲਿਖ ਕੇ ਦਿਓ ਤੇ ਤੁਸੀਂ ਆਪਣਾ ਜਿਹੜਾ ਆ ਕਨੈਕਸ਼ਨ ਤੁਹਾਨੂੰ ਦਿੱਤਾ ਜਾਊਗਾ। ਦੂਸਰਾ, ਜੇ ਜਿਨ੍ਹਾਂ ਦੇ ਬਿੱਲ ਆ ਰਹਿੰਦੇ ਆ, ਜਿਨ੍ਹਾਂ ਨੇ ਬਿੱਲ ਨਹੀਂ ਦਿੱਤੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਬਿੱਲ ਦਿੱਤੇ ਜਾਣ। ਬਾਕੀ ਸਾਬਕਾ ਚੇਅਰਮੈਨ ਔਰ ਉਹਨਾਂ ਦੀ ਕਮੇਟੀ ਦੇ ਕੋਲੋਂ ਅਸੀਂ ਲਗਭਗ ਸਵਾ ਦੋ ਲੱਖ ਰੁਪਈਆ ਲੈਣਾ ਆ, ਜਿਹਦੇ ਬਾਰੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਅਗਲੀ ਕਾਰਵਾਈ ਆਰੰਭ ਕਰਾਂਗੇ, ਜੋ ਸਾਨੂੰ ਮਿਲ ਨਹੀਂ ਰਿਹਾ। ਤੇ ਅਸੀਂ ਇਹਦੇ ਬਾਰੇ ਐਕਸੀਅਨ ਵਾਟਰ ਸਪਲਾਈ ਜਲੰਧਰ ਜੀ ਨੂੰ ਦੱਸ ਦੱਸਿਆ ਗਿਆ ਆ ਔਰ ਉਹਨਾਂ ਵੱਲੋਂ ਸਾਨੂੰ ਕਿਹਾ ਗਿਆ ਕਿ ਤੁਸੀਂ ਇੱਕ ਲਿਖਤੀ ਸ਼ਿਕਾਇਤ ਸਾਨੂੰ ਦਿਓ। ਅਸੀਂ ਲਿਖਤੀ ਸ਼ਿਕਾਇਤ ਵੀ ਉਹਨਾਂ ਨੂੰ ਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੈਸਾ ਲਾ ਕੇ ਅਸੀਂ ਪਿੰਡ ਦੀ ਭਲਾਈ ਵਾਸਤੇ ਖਰਚ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ।
ਹਾਂਜੀ ਚੇਅਰਮੈਨ ਸਾਹਿਬ ਜੀ, ਅੱਜ ਤੁਸੀਂ ਮੀਟਿੰਗ ਕਰ ਰਹੇ ਹੋ, ਕਿਸ ਸੰਬੰਧ ਵਿੱਚ ਮੀਟਿੰਗ ਕਰ ਰਹੇ ਹੋ ਜੀ?
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੀ ਵਾਟਰ ਸਪਲਾਈ ਦੀ ਅੱਜ ਕਮੇਟੀ ਹੋ ਰਹੀ ਆ, ਉਹਦੇ ਬਾਰੇ ਜਾਣਕਾਰੀ ਕੀਤੀ ਆ। ਮਤਾ ਵੀ ਪਾਸ ਹੋਇਆ ਆ। ਜਿਹੜੀ ਚਾਰ ਸੌ ਤੋਂ ਚੌਦਾਂ ਸੌ ਸਿਕਿਉਰਿਟੀ ਸੀਗੀ, ਉਹ ਅਸੀਂ ਬੰਦ ਕਰ ਦਿੱਤੀ ਆ। ਤਾਂ ਬਾਕੀ ਜੋ ਕਿਸੇ ਨਾਲ ਕਨੈਕਸ਼ਨ ਲੈਣਾ ਆ, ਉਹਦਾ ਖਰਚਾ ਉਹਦਾ ਆਪ ਦਾ ਖੁਦ ਹੋਊਗਾ। ਤਾਂ ਬਾਕੀ ਜੋ ਕਿਸੇ ਦੇ ਮੀਟਰ ਲਵਾਉਣੇ ਆ ਆਪਣੇ, ਉਹਦਾ ਵੀ ਆਪਣਾ ਉਹਨਾਂ ਦੇ ਆਪੋ ਆਪਣੇ ਕੋਲੋਂ ਲਵਾਏ ਜਾਣਗੇ ਉਹਨਾਂ ਦੇ। ਤਾਂ ਬਾਕੀ ਜੋ ਆਪਾਂ ਲਾਈਟਾਂ ਲਵਾਈਆਂ ਆ, ਉਹ ਵਾਟਰ ਸਪਲਾਈ ਦੇ ਵਿੱਚੋਂ ਜੋ ਖਰਚਾ ਹੋਇਆ, ਉਹਦੇ ਵਿੱਚੋਂ ਹੀ ਲਾਈਟਾਂ ਲਗਾਈਆਂ ਗਈਆਂ ਆ। ਤਾਂ ਬਾਕੀ ਜੋ ਵੀ ਕੰਮ ਕਰਾਇਆ ਆ, ਉਹ ਸਾਰਿਆਂ ਨੂੰ ਆਪ ਨੂੰ ਦੱਸਿਆ ਜਾਊਗਾ। ਜੋ ਖਰਚਾ ਆ, ਉਹ ਅਗਲੇ ਮਤੇ ਦੇ ਵਿੱਚ ਦੱਸਿਆ ਜਾਊਗਾ।
ਹਾਂਜੀ ਮੈਂਬਰ ਸਾਹਿਬ ਜੀ, ਕੀ ਇਹ ਤੁਸੀਂ ਇਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ ਸਰ, ਅਸੀਂ ਅ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਆ ਹੁਣ ਮਤਾ ਪਾਸ ਹੋਇਆ ਸਾਡਾ, ਅਸੀਂ ਇਸ ਤੋਂ ਬਹੁਤ ਸੈਟੀਸਫਾਈਡ ਹਾਂ। ਇਹ ਚੀਜ਼ ਹੋਣੀ ਚਾਹੀਦੀ ਸੀ, ਕਿਉਂਕਿ ਪਹਿਲਾਂ ਜਿਹੜਾ ਹੈਗਾ ਸੀਗਾ ਖਰਚਾ ਜੋ ਸਰਕਾਰ ਦੇ ਥਰੂ ਹੋ ਰਿਹਾ ਸੀਗਾ, ਹੁਣ ਜਿਹੜਾ ਖਰਚਾ ਹੋਏਗਾ ਉਹ ਸਾਰਾ ਆਪਣਾ, ਜਿਹਨੇ ਵੀ ਮੀਟਰ ਲਵਾਉਣਾ, ਜਿਹਨੇ ਕਨੈਕਸ਼ਨ ਲੈਣਾ, ਉਸ ਚੀਜ਼ ਦਾ ਖਰਚਾ ਉਹ ਆਪ ਖੁਦ ਕਰਨਗੇ। ਸਰਕਾਰ ਉਹਨਾਂ ਦੇ ਘਰ ਤੱਕ ਪਾਣੀ ਦੀ ਪਾਈਪ ਦੇਵੇਗੀ ਤੇ ਉਹ ਮੀਟਰ ਖੁਦ ਲੈ ਕੇ ਆਉਣਗੇ ਆਪਣਾ, ਤੇ ਲੇਬਰ ਦਾ ਖਰਚਾ ਵੀ ਉਹਨਾਂ ਦਾ ਆਪਣਾ ਹੋਏਗਾ। ਅਸੀਂ ਇਸ ਚੀਜ਼ ਨਾਲ ਸਹਿਮਤ ਹਾਂ।
ਹਾਂਜੀ, ਤੁਸੀਂ ਸਾਰੇ ਠੀਕ ਹੋ ਜੀ ਇਹਦੇ ਬਾਰੇ?
ਹਾਂਜੀ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।